ਉਹ ਵਾਹ ਜੀ ਵਾਹ। ਆ ਜਾਓ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ ਬਾਬਾ ਜੀ, thank you.
Sir, ਇੱਥੇ ਦੇਖਿਓ ਭਾਜੀ, ਇੱਥੇ ਦੇਖਿਓ।
ਹਾਂਜੀ ਹਾਂਜੀ।
ਠੀਕ ਹੈ ਸਰ।
ਇਕੱਲਾ ਬੰਦਾ ਪੋਲਿੰਗ ਲਾਉਂਦਾ ਜੀ ਆਪਣਾ।
ਠੀਕ ਹੈ ਸਰ।
ਕਾਂਗਰਸ ਪਾਰਟੀ, ਸ਼੍ਰੀ ਰਾਹੁਲ ਗਾਂਧੀ ਜੀ, ਸ਼੍ਰੀ ਸੁਖਪਾਲ ਸਿੰਘ ਖਹਿਰਾ ਜਿੰਦਾਬਾਦ। ਸਰਦਾਰ ਸੁਖਪਾਲ ਸਿੰਘ ਖਹਿਰਾ ਜਿੰਦਾਬਾਦ। ਸੁਖਪਾਲ ਸਿੰਘ ਖਹਿਰਾ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ। ਸੋਨੀਆ।
ਸਾਰੀ ਸੰਗਤ ਨੂੰ ਬੇਨਤੀ।
ਤੁਸੀਂ ਕਾਰਵਾਈ ਚਲਾਈ ਚੱਲੋ ਨਾ।
ਸਾਡੇ ਦਰਮਿਆਨ ਹਲਕਾ ਸੰਗਰੂਰ ਤੋਂ ਕਾਂਗਰਸ ਪਾਰਟੀ ਦੇ ਸਾਡੇ ਦਰਮਿਆਨ ਪਹੁੰਚੇ ਨੇ। ਅਸੀਂ ਤੁਹਾਡਾ ਇੱਥੇ ਪਹੁੰਚ
ਜਿਹੜਾ ਪੰਜ ਸਾਲਾਂ ਬਾਅਦ ਟਾਈਮ ਆਉਂਦਾ ਹੈ ਵੀ ਇੱਥੇ ਅਸੀਂ ਆਪਣੇ ਉਮੀਦਵਾਰ ਦੀ ਡਟ ਕੇ ਮਦਦ ਕਰੀਏ। ਕਹਿਣਾ ਉੱਥੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਵੀ ਇੰਨੇ ਕੰਮ ਦੀ ਰੁੱਤ ਦੇ ਵਿੱਚ ਇੰਨੇ।
ਲੋਕ ਅੱਜ ਸਾਡੇ ਕੋਲ ਆ ਰਹੇ ਨੇ ਕਿ ਵੀ ਸਾਨੂੰ ਖਹਿਰਾ ਸਾਹਿਬ ਨਾਲ ਮਿਲਵਾਉਣ ਦਾ ਟਾਈਮ ਦਿਓ, ਅਸੀਂ ਖਹਿਰਾ ਸਾਹਿਬ ਦੇ ਨਾਲ ਚੱਲਣਾ ਹੈ, ਅਸੀਂ ਕਾਂਗਰਸ ਪਾਰਟੀ ਦੇ ਨਾਲ ਜੁੜਨਾ ਹੈ।
ਸਾਰੀਆਂ ਪਾਰਟ- ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਗੱਲ ਕਰ ਰਹੇ ਨੇ। ਅੱਜ ਮੈਨੂੰ ਬਹੁਤ ਸਾਰੇ ਟੈਲੀਫੋਨ, ਬਹੁਤ ਸਾਰੇ ਲੋਕ ਮਿਲਣ ਆਉਂਦੇ ਜਿਹੜੇ ਬਿਲਕੁਲ ਲੀਡਰਸ਼ਿਪ ਬੇਈਮਾਨ ਹੋਈ ਆ, ਉਹਨਾਂ ਦਾ ਇਕੱਲਾ ਕੇਡਰ ਥੋੜ੍ਹਾ ਬੇਈਮਾਨ ਹੋਇਆ ਵਾਸਤੇ ਔਰ ਕਿਸਾਨੀ ਤੇ ਆਪਣੀ ਪੰਜਾਬੀਅਤ ਦੀ ਲੜਾਈ ਲੜਨ ਵਾਸਤੇ ਤਤਪਰ ਨੇ। ਇਸੇ ਤਰ੍ਹਾਂ ਹੀ
ਮੰਡੀ ਪਹੁੰਚੇ, ਕੀ ਕਹਿਣਾ ਚਾਹੁੰਦੇ?
ਬਸ ਕੁਛ ਨਹੀਂ ਜੀ, ਉਸ ਪਰਮਾਤਮਾ ਵਾਹਿਗੁਰੂ ਈਸ਼ਵਰ ਦੀ ਕਿਰਪਾ ਨਾਲ ਬਹੁਤ ਸਤਿਕਾਰ ਮਿਲ ਰਿਹਾ ਵਾ। ਅੱਜ ਉਸੇ ਲੜੀ ਵਿੱਚ ਇੱਕ, ਹਾਲਾਂਕਿ ਕਣਕਾਂ ਦੇ ਵਾਢੀ ਦਾ ਪੁਰਜ਼ੋਰ ਸੀਜ਼ਨ ਹੈ, ਇਹਦੇ ਬਾਵਜੂਦ ਵੀ ਮੈਨੂੰ ਪਿੰਡਾਂ ਦੇ ਵਿੱਚ ਸਮਰਥਨ ਮਿਲ ਰਿਹਾ ਔਰ ਸਮਰਥਨ ਇਕੱਲਾ ਕਾਂਗਰਸ ਦੇ ਕੇਡਰ ਵਰਕਰਸ ਦਾ ਨਹੀਂ ਮਿਲ ਰਿਹਾ। ਜਿੱਦਾਂ ਅਸੀਂ ਅੱਜ ਅ, ਚੱਠਾ ਪਰਿਵਾਰ ਦੇ ਵਿੱਚ ਆਏ ਹਾਂ, ਸਰਦਾਰ ਨਾਹਰ ਸਿੰਘ ਜੀ ਸਵਰਗਵਾਸੀ ਇਸ ਪਿੰਡ ਦੇ ਸਰਪੰਚ ਰਹੇ ਨੇ, ਉਹਨਾਂ ਦਾ ਪਰਿਵਾਰ ਹੈ, ਉਹਨਾਂ ਦੇ ਹੋਣਹਾਰ ਪੁੱਤਰਾ, ਉਹਨਾਂ ਦੇ ਪੁੱਤਰ, ਉਹਨਾਂ ਦੇ ਬੱਚੇ, ਉਹਨਾਂ ਨੇ ਬਹੁਤ ਇਕੱਠ ਕੀਤਾ। ਮੇਰੇ ਨਾਲ ਕਾਲਾ ਢਿੱਲੋਂ ਜੀ ਪ੍ਰੈਜ਼ੀਡੈਂਟ ਜ਼ਿਲ੍ਹਾ ਕਾਂਗਰਸ ਕਮੇਟੀ ਬਰਨਾਲਾ ਵੀ ਨੇ। ਤੋ ਸਾਰੇ ਵਰਗਾਂ ਦਾ ਸਪੋਰਟ ਮਿਲ ਰਹੀ ਹੈ ਮੈਨੂੰ। ਬਹੁਤ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਕਿ ਇਹ ਸਮਝਦੇ ਨੇ ਕਿ ਅਸਲ ਪੰਥ ਦੀ ਗੱਲ ਜਾਂ ਪੰਥਕ ਮੁੱਦਿਆਂ ਦੇ ਉੱਤੇ ਮੈਂ ਵੀ ਆਪਣਾ ਜਿਹੜਾ ਬੜਾ ਪੂਰਾ ਪੱਖ ਰੱਖਿਆ ਚੰਗੇ ਤਰੀਕੇ ਨਾਲ ਉਹਨਾਂ ਦੇ ਹੱਕ ਵਿੱਚ, ਚਾਹੇ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਐਨ ਐਸ ਏ ਦੀ ਗੱਲ ਹੋਵੇ, ਚਾਹੇ ਉਹ ਭਾਈ ਗੁਰਦੇਵ ਸਿੰਘ ਕੌਂਕੇ ਜਥੇਦਾਰ ਦੀ ਡਿਸਅਪੀਅਰੈਂਸ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ ਜਾਣਾ ਹੋਵੇ, ਚਾਹੇ ਉਹ ਐਸ ਜੀ ਪੀ ਸੀ ਔਰ ਅਕਾਲ ਤਖਤ ਸਾਹਿਬ ਦਾ ਪੋਲੀਟਿਸਾਈਜ਼ ਹੋਣਾ, ਸਿਆਸੀਕਰਨ ਹੋਣਾ, ਇਹ ਸਾਰੀਆਂ ਗੱਲਾਂ ਮੈਂ ਦਰਜਾ ਬਦਰਜਾ ਸਮੇਂ ਬਰ ਸਮੇਂ ਅਸੀਂ ਆਪਣੇ ਲੋਕਾਂ ਦੀ ਕਚਹਿਰੀ ਵਿੱਚ ਰੱਖਦੇ ਹਾਂ। ਇਸੇ ਤਰ੍ਹਾਂ ਹੀ ਜਿਹੜੇ ਆਮ ਆਦਮੀ ਪਾਰਟੀ ਦੇ ਵੋਲੰਟੀਅਰਸ ਨੇ, ਉਹ ਵੀ ਆਪਣੀ ਲੀਡਰਸ਼ਿਪ ਤੋਂ ਬਹੁਤ ਖਫਾ ਨੇ, ਕਿਉਂਕਿ ਉਹਨਾਂ ਨੂੰ ਪਤਾ ਕਿ ਸਾਨੂੰ ਸਿਰਫ ਯੂਟਿਲਾਈਜ਼ ਕੀਤਾ ਜਾ ਰਿਹਾ, ਸਾਡਾ ਸਾਨੂੰ ਐਕਸਪਲੋਇਟ ਕੀਤਾ, ਸਾਡਾ ਸ਼ੋਸ਼ਣ ਹੋ ਰਿਹਾ ਵਾ। ਜਦ ਅਹੁਦੇ ਦੇਣ ਦੀ ਗੱਲ ਹੈ ਉਹ ਗੈਰ ਪੰਜਾਬੀਆਂ ਦੇ ਹੱਥ ਵਿੱਚ ਜਾ ਰਹੇ, ਟਿਕਟਾਂ ਦੇਣ ਦੀ ਗੱਲ ਹੈ ਤਾਂ ਉਹ ਮੰਤਰੀਆਂ ਸੰਤਰੀਆਂ ਦੇ ਹੱਥ 'ਚ ਆ ਰਹੇ ਨੇ। ਜੇ ਰਾਜ ਸਭਾ ਦੇ ਮੈਂਬਰ ਬਣਨੇ ਤਾਂ ਉਹ ਲਵਲੀ ਯੂਨੀਵਰਸਿਟੀ ਵਰਗੇ ਅਮੀਰ ਆਦਮੀਆਂ ਦੇ ਤੇ ਸਨੀ ਅਰੋੜੇ ਵਰਗੇ ਬਿਲਡਰਾਂ ਨੂੰ ਜਾਣੀਆਂ ਤੇ ਗੈਰ ਪੰਜਾਬੀ ਪਾਠਕ ਤੇ ਚੱਢਿਆਂ ਦੇ ਹੱਥ ਵਿੱਚ ਜਾਣੀਆਂ। ਸੋ ਉਹਨਾਂ ਦਾ ਕੇਡਰ ਆਪਣੇ ਇਹਨਾਂ ਦੇ ਆਗੂਆਂ ਤੋਂ ਬਹੁਤ ਮਾਯੂਸ ਹੈ। ਸੋ ਐ ਮੈਨੂੰ ਲੱਗ ਰਿਹਾ ਕਿ ਬਹੁਤ ਅੱਛਾ ਸਮਰਥਨ ਔਰ ਬੜੀ ਚੰਗੇ ਤਰੀਕੇ ਨਾਲ ਅਸੀਂ ਇਸ ਇਲੈਕਸ਼ਨ ਨੂੰ ਪਾਰ ਕਰਾਂਗੇ। ਇਹ ਆ ਕਿ ਜਦੋਂ ਆਮ ਆਦਮੀ ਪਾਰਟੀ ਜਿੱਤਦੀ ਆ, ਬਾਨਵੇਂ ਐਮ ਐਲ ਏ ਆਉਂਦੇ, ਉਹਨਾਂ ਦੇ ਕਿਹੜੇ ਐਮ ਐਲ ਏ ਸੀ, ਕਿਹੜੇ ਇੰਚਾਰਜ ਸੀਗੇ? ਇਹ ਵੋਟਾਂ ਪਾਉਣੀਆਂ ਨੇ ਲੋਕਾਂ ਨੇ। ਸਾਡਾ ਜਿਹੜਾ ਕੇਡਰ ਆ ਉੱਥੇ ਬੜਾ ਮਜ਼ਬੂਤ ਆ। ਮਹਿਲ ਕਲਾਂ ਤੇ ਭਦੌੜ ਦੇ ਵਿੱਚ ਸਾਡੇ ਜਿਹੜੇ ਵਰਕਰ ਨੇ ਉਹ ਥੱਲਿਓਂ ਲੈ ਕੇ ਮੰਡਲ ਪ੍ਰਧਾਨ ਤੋਂ ਲੈ ਕੇ ਪਿੰਡ ਤੋਂ ਲੈ ਕੇ ਬੂਥ ਤੱਕ, ਬਲੋਕਾਂ ਤੱਕ, ਜ਼ਿਲ੍ਹੇ ਤੱਕ ਸਾਰਾ ਬੰਦੋਬਸਤ ਕਾਇਮ ਆ। ਕੋਈ ਇਸ ਤਰ੍ਹਾਂ ਦੀ ਚਿੰਤਾ ਵਾਲੀ ਗੱਲ ਨਹੀਂ। ਇਹ ਤਾਂ ਬਹੁਤ ਅਜ਼ੀਜ਼ ਸਾਥੀ ਨੇ, ਬੜੇ ਸਤਿਕਾਰਯੋਗ ਨੇ। ਉਹਨਾਂ ਨੂੰ ਅਸੀਂ ਉਹ ਤੁਹਾਨੂੰ ਸਭ ਨੂੰ ਪਤਾ ਕਿ ਉਹ ਪਿੱਛੇ ਕੈਨੇਡਾ ਗਏ ਹੋਏ ਸੀ ਆਪਣੀ ਵਾਈਫ ਔਰ ਬੱਚਿਆਂ ਦੇ ਨਾਲ, ਤਾਂ ਉਹਨਾਂ ਨੂੰ ਮੇਰਾ ਉਹਨਾਂ ਦਾ ਰਾਬਤਾ ਹੋ ਗਿਆ। ਬਹੁਤ ਜਲਦ ਪਿਰਮਲ ਸਿੰਘ ਧੌਲਾ ਤੁਹਾਨੂੰ ਭਦੌੜ ਵਿੱਚ ਮੇਰੇ ਕੈਂਪੇਨ ਵਿੱਚ ਨਜ਼ਰ ਆਉਣਗੇ, ਸ਼ਾਇਦ ਉਹਨਾਂ ਨੇ ਆ ਜਾਣਾ।
ਖਹਿਰਾ ਸਾਹਿਬ, ਲਾਸਟ ਸਵਾਲ ਹੈ ਕਿ
ਮੁੱਦਾ ਮੁੱਦਾ ਇੱਕ ਥੋੜੋ ਜੀ, ਅਨੇਕ ਮੁੱਦੇ ਨੇ। ਗੱਲ ਇਹ ਆ ਕਿ ਜਦੋਂ ਦੀ ਦੋ ਸਾਲ ਦੀ ਸਰਕਾਰ ਬਣੀ ਆ, ਪਹਿਲਾ ਤਾਂ ਮੁੱਦਾ ਇਹ ਆ ਕਿ ਕਿਸੇ ਪਿੰਡ 'ਚ, ਕਿਸੇ ਕਸਬੇ 'ਚ, ਕਿਸੇ ਸ਼ਹਿਰ ਵਿੱਚ ਇੱਕ ਨਵੀਂ ਇੱਟ ਨਹੀਂ ਲੱਗੀ। ਕੋਈ ਕੰਮ, ਮਤਲਬ ਚੀਫ ਮਿਨਿਸਟਰ ਦਾ ਕਨਸਟੀਟੂਐਂਸੀ ਆ, ਉਹਦਾ ਜ਼ਿਲ੍ਹਾ ਵਾ, ਤੁਸੀਂ ਦੱਸ ਦਿਓ ਮੈਨੂੰ ਸੰਗਰੂਰ ਦੇ ਵਿੱਚ ਕੋਈ ਵਿਲੱਖਣ ਤਿੰਨ ਚਾਰ ਪੰਜ ਵੱਡੀਆਂ ਪ੍ਰਾਪਤੀਆਂ। ਆਹ ਮਸਤੂਆਣਾ ਸਾਹਿਬ ਦੇ ਲਾਗੇ ਦੋ ਸਾਲਾਂ ਦਾ ਜਾਂ ਡੇਢ ਸਾਲ ਦਾ ਨੀਂਹ ਪੱਥਰ ਹੀ ਖੜਾ ਮੈਡੀਕਲ ਕਾਲਜ ਦਾ, ਇਕੱਲਾ ਇੱਥੇ ਨਹੀਂ ਖੜਾ, ਸੋਲਾਂ ਮੈਡੀਕਲ ਕਾਲਜਾਂ ਦੇ ਨੀਂਹ ਪੱਥਰ ਸਾਰੇ ਪੰਜਾਬ ਦੇ ਵਿੱਚ ਖੜੇ, ਕੰਮ ਕੋਈ ਨਹੀਂ ਹੋਇਆ। ਔਰ ਇਹਨਾਂ ਨੇ ਜਿਹੜੀਆਂ ਗ੍ਰਾਂਟਾਂ ਸੀ ਉਹ ਬਿਲਕੁਲ ਫਰੀਜ਼ ਕਰਕੇ ਰੱਖੀਆਂ। ਦੇਖੋ ਮੇਰੇ ਨਾਲ ਪਰਸੋਂ ਅਸੀਂ, ਮੈਂ ਤੇ ਵਿਜੇਂਦਰ ਸਿੰਗਲਾ ਸੀਗੇ ਸ਼ਿਵਮ ਕਾਲੋਨੀ ਤੇ ਆਫੀਸਰਸ ਕਾਲੋਨੀ ਸੰਗਰੂਰ 'ਚ। ਇਹਨਾਂ ਨੇ ਅਠਾਈ ਕਰੋੜ ਰੁਪਇਆ ਉਹਦੇ ਸੀਵਰੇਜ ਦਾ ਦੋ ਵਾਰਡਾਂ ਦਾ ਮਨਜ਼ੂਰ ਕਰਾਇਆ। ਥੋੜਾ ਕੰਮ ਉਹਨਾਂ ਦੇ ਵੇਲੇ ਜਿਹੜਾ ਹੋ ਗਿਆ ਹੋ ਗਿਆ, ਬਾਕੀ ਬੰਦ ਕਰ ਦਿੱਤਾ। ਇਹਨਾਂ ਨੂੰ ਤਾਂ ਐਂ ਲੱਗਣ ਲੱਗ ਗਿਆ ਕਿ ਜੇ ਕਿਤੇ ਕਾਂਗਰਸ ਦੇ ਪੈਸੇ ਦੇ ਨਾਲ ਕੰਮ ਹੋ ਗਿਆ ਤੇ ਪਤਾ ਨਹੀਂ ਕਾਂਗਰਸ ਦਾ ਕ੍ਰੈਡਿਟ ਨਾ ਲੈ ਜੇ। ਇੱਕ ਟ੍ਰੈਜਰੀ, ਖਜ਼ਾਨਾ, ਡਿਵੈਲਪਮੈਂਟ ਕਿਸੇ ਇੱਕ ਪਾਰਟੀ ਵਿਸ਼ੇਸ਼ ਦੀ ਨਹੀਂ ਹੁੰਦੀ, ਲੋਕਾਂ ਵਾਸਤੇ ਪ੍ਰਕਿਰਿਆ ਬਣੀ ਹੋਈ ਹੈ ਜੀ। ਉਹ ਤਾਂ ਚਲੋ ਜਦੋਂ ਕੋਈ ਉਹਨਾਂ ਦੀ ਗੱਲ ਆਵੇਗੀ ਪਬਲਿਕ ਡੋਮੇਨ ਦੇ ਵਿੱਚ, ਹਲੇ ਤਾਂ ਕਿਆਫੇ ਨੇ ਤੇ ਕਿਆਸ ਰਾਈਆਂ ਨੇ, ਜਦੋਂ ਕੋਈ ਗੱਲ ਆਵੇਗੀ ਉਹਦੇ ਤੇ ਚਰਚਾ ਕਰਾਂਗੇ, ਦੇਖਾਂਗੇ ਕੀ ਕਰ ਸਕੀ, ਕੀ ਕੀਤਾ ਜਾ ਸਕਦਾ, ਕਿਉਂਕਿ ਉਹਨਾਂ ਨਾਲ ਵੀ ਬਹੁਤ ਅਨਿਆਏ ਤੇ ਬਹੁਤ ਇਨਜਸਟਿਸ ਹੋਇਆ। ਅਗਰ ਕਿਸੇ ਨੇ ਕੋਈ ਗਲਤ ਕੰਮ ਕੀਤਾ ਪੰਜਾਬ ਦੀ ਧਰਤੀ ਤੇ, ਕੋਈ ਥਾਣੇ ਝਗੜਾ ਹੋ ਗਿਆ, ਤੁਸੀਂ ਚਾਰ ਸੌ ਬਵੰਜਾ ਲਾਓ, ਤਿੰਨ ਸੌ ਸੱਤ ਲਾਓ, ਅੰਮ੍ਰਿਤਸਰ ਰੱਖੋ, ਟਰਾਇਲ ਕਰੋ, ਜੇਲ੍ਹ ਤਾਂ ਅੰਮ੍ਰਿਤਸਰ ਰੱਖੋ। ਤੁਸੀਂ ਤਾਂ ਹਜ਼ਾਰਾਂ ਕਿਲੋਮੀਟਰ ਦੂਰ ਚੱਕ ਕੇ ਉਹਨਾਂ ਨੂੰ ਅਸਾਮ 'ਚ ਮਾਰਤਾ ਵਾ। ਉਹਨਾਂ ਦੇ ਬੱਚੇ ਕਿੱਦਾਂ ਮਿਲਣਗੇ? ਉਹਨਾਂ ਦੀਆਂ ਭੈਣਾਂ ਉਹਦੇ ਉਹਦੇ ਘਰੋਂ, ਉਹਦੀ ਮਾਤਾ, ਮਾਂ ਪਿਓ ਕਿੱਦਾਂ ਮਿਲਣਗੇ?
ਅਗਰ ਇਹੀ ਜੇਲ੍ਹ ਅੰਮ੍ਰਿਤਸਰ 'ਚ ਹੁੰਦੀ ਤਾਂ ਕਿਸੇ ਨੂੰ ਕੀ ਪ੍ਰੋਬਲਮ ਸੀਗੀ? ਤੋ ਮੇਰਾ ਮੇਰਾ ਹਿਸਾਬ ਨਾਲ ਮੇਰਾ ਮੰਨਣਾ ਕਿ ਇਹ ਸਭ ਕੁਝ ਬੀਜੇਪੀ ਦੇ ਇਸ਼ਾਰੇ ਤੇ ਭਗਵੰਤ ਮਾਨ ਨੇ ਕੀਤਾ। ਜਿੱਦਾਂ ਕਿਸਾਨਾਂ ਦੇ ਅੰਦੋਲਨ ਨੂੰ ਕੁੱਟਿਆ ਗਿਆ, ਪਰ ਇਹਨੇ ਕੋਈ ਹਿਫਾਜ਼ਤ ਨਹੀਂ ਕੀਤੀ। ਉਹ ਘੱਗਰ ਦਰਿਆ ਤੇ ਜਿਹੜੀ ਬੈਰੀਕੇਡਿੰਗ ਆ ਹਰਿਆਣਾ ਪੁਲਿਸ ਸਾਡੇ ਏਰੀਆ ਦੇ ਵਿੱਚ ਆ। ਇਹਦਾ ਮਤਲਬ ਭਗਵੰਤ ਮਾਨ ਦੀ ਕੋਈ ਚੱਲ ਹੀ ਨਹੀਂ ਰਹੀ। ਪੰਜਾਬ ਪੰਜਾਬ ਦੀ ਕੋਈ ਅਥਾਰਟੀ ਕਮਾਂਡ ਇਹਦੇ ਹੱਥ ਵਿੱਚ ਮੈਨੂੰ ਨਜ਼ਰ ਹੀ ਨਹੀਂ ਆ ਰਹੀ। ਸੋ ਇਸ ਕਰਕੇ ਅਨੇਕਾਂ ਮੁੱਦੇ ਨੇ, ਜਿੱਦਾਂ ਇਹ ਵੀਆਈਪੀ ਕਲਚਰ ਕਹਿੰਦੇ ਹਟਾਵਾਂਗੇ, ਹੁਣ ਹਜ਼ਾਰ ਹਜ਼ਾਰ ਗਨਮੈਨ ਲਈ ਫਿਰਦੇ ਨੇ, ਪੰਜ ਪੰਜ ਕਰੋੜ ਦੀ ਲੈਕਸਸ ਗੱਡੀਆਂ ਚੜ੍ਹਦੇ ਨੇ, ਸਾਰਾ ਟੱਬਰ ਹੀ ਚੜ੍ਹੀ ਜਾਂਦਾ ਵਾ। ਇਸੇ ਤਰ੍ਹਾਂ ਹੀ ਇਹਨਾਂ ਨੇ ਕੇਜਰੀਵਾਲ ਨੇ ਪੰਜਾਹ ਕਰੋੜ ਦਾ ਸ਼ੀਸ਼ ਮਹਿਲ ਬਣਾ ਲਿਆ। ਮਤਲਬ ਆਪਣੇ ਵਾਅਦੇ ਹੀ ਬਣਾਏ, ਆਪਣੇ ਹੀ ਕੀਤੇ ਹੋਏ ਸਿਧਾਂਤ ਉਹਨਾਂ ਨੂੰ ਪੈ ਪੈਰਾਂ ਥੱਲੇ ਕੁਚਲ ਕੇ ਤੇ ਕਿੱਦਾਂ ਸਰਵਾਈਵ ਕਰ ਜਾਣਗੇ, ਕਿਸ ਤਰ੍ਹਾਂ ਲੋਕਾਂ ਦੀ ਕਚਹਿਰੀ ਵਿੱਚ ਦੁਬਾਰਾ ਜਾਣਗੇ ਜੀ?
ਇੱਕ ਲਾਸਟ
ਉਲਟ ਜਾ ਰਹੀ ਗੱਲ, ਕਿਉਂਕਿ ਭਗਵੰਤ ਮਾਨ ਨੇ ਉਹਨੂੰ ਨਲਾਇਕ ਸਮਝਿਆ, ਨਿਖਿੱਧ ਸਮਝਿਆ। ਉਹਦੇ ਮਹਿਕਮੇ ਜਿਹੜੇ ਸੀ ਐਜੂਕੇਸ਼ਨ ਤੇ ਜਿਹੜੇ ਚੰਗੇ ਮਹਿਕਮੇ ਸੀ ਮਾਈਨਿੰਗ ਵਗੈਰਾ, ਉਹ ਤਾਂ ਵਾਪਸ ਲੈ ਲਏ ਉਹਦੇ ਕੋਲੋਂ। ਉਹ ਤੋਂ ਤਾਂ ਇਕੱਲਾ ਖੇਡਾਂ ਦਾ ਮੰਤਰੀ ਹੈ ਹੀ ਇੱਕ ਕਿਸਮ ਦਾ ਕੱਢਣ ਦੇ ਚੱਕਰ 'ਚ ਹੀ ਆ। ਨਾਲੇ ਉਹਨਾਂ ਨੂੰ ਹਰਾਉਣਗੇ, ਨਾਲੇ ਉਹਨਾਂ ਨੂੰ ਕੈਬਨਿਟ 'ਚੋਂ ਕੱਢ ਦੇਣਗੇ। ਮੰਤਰੀ ਸਾਰੇ ਵੈਸੇ ਕੱਢ ਦੇਣੇ ਉਹਨਾਂ ਨੇ, ਸਮਝ ਗਏ ਨਾ ਤੁਸੀਂ? ਦਿੱਲੀ ਦੇ ਲੀਡਰਾਂ ਦੀ ਚਾਲਬਾਜ਼ੀ ਆ। ਉਹਨਾਂ ਨੇ ਪਹਿਲਾਂ ਇਹਨਾਂ ਦੇ ਪਰ ਕੱਟੇ, ਇਹਨਾਂ ਦੇ ਮੰਤਰੀ ਆਹ ਜਿਹੜਾ ਕੁਲਦੀਪ ਧਾਲੀਵਾਲ ਜਿਹੜਾ ਸਭ ਤੋਂ ਜ਼ਿਆਦਾ ਸ਼ੋਰ ਮਚਾਉਂਦਾ, ਉਹਦੇ ਪੱਲੇ ਕੀ, ਉਹਦੇ ਕੋਈ ਫਾਈਲ ਤਾਂ ਇੱਕ ਵੀ ਨਹੀਂ ਆਉਂਦੀ। ਰੂਰਲ ਡਿਵੈਲਪਮੈਂਟ ਮਹਿਕਮਾ ਸਭ ਤੋਂ ਇੰਪੋਰਟੈਂਟ ਸੀਗਾ ਤੇ ਇੱਕ ਅੱਧਾ ਮਹਿਕਮਾ ਹੋਰ ਸੀ ਕੋਈ, ਪਤਾ ਨਹੀਂ ਕਿਹੜਾ ਸੀਗਾ, ਉਹ ਦੋਨੇ ਤਾਂ ਵਾਪਸ ਲੈ ਲਏ ਉਹਦੇ ਕੋਲੋਂ।
ਸਰ, ਕਾਂਗਰਸ।
ਨਹੀਂ, ਦੇਖੋ ਗੱਲ ਸੁਣੋ, ਮੈਂ ਕਦੀ ਨਹੀਂ ਕਿਹਾ, ਮੈਂ ਕਦੀ ਸੀਟ ਪ੍ਰੈਡਿਕਸ਼ਨ ਦੇ ਚੱਕਰ 'ਚ ਨਹੀਂ ਪੈਂਦਾ, ਪਰ ਇੱਕ ਗੱਲ ਤੁਹਾਨੂੰ ਦੱਸ ਦਿੰਦਾ ਕਿ ਚਾਰ ਪਾਰਟੀਆਂ, ਚਾਰ ਚਾਰ ਕੋਨਿਆਂ ਦੀ ਲੜਾਈ ਵਿੱਚ ਕਾਂਗਰਸ ਅੱਛਾ ਕਰੂਗੀ। ਛੋਟੀ ਮੋਟੀ ਲੜਾਈ ਤਾਂ ਕਿਹਦੇ 'ਚ ਨਹੀਂ ਹੈਗੀ ਜੀ, ਸਾਰੀਆਂ ਪਾਰਟੀਆਂ ਦੇ ਵਿੱਚ ਮਾੜਾ ਮੋਟਾ ਜਦੋਂ ਸੀਟ ਨਹੀਂ ਮਿਲਦੀ। ਹੁਣ ਦੇਖੋ ਕਿੱਦਾਂ ਪਾਰਟੀ ਆਹ ਭਗਵੰਤ ਮਾਨ ਦੂਜਿਆਂ ਨੂੰ ਕਰਦਾ ਸੀ ਤਿਤਲੀਆਂ ਤਿਤਲੀਆਂ ਜੀ, ਤੇ ਹੁਣ ਤਿੰਨ ਤਿਤਲੀਆਂ ਤੇ ਇਹਦੀਆਂ ਹੈਗੀਆਂ। ਇਹ ਤੇਰਾਂ ਜ਼ੀਰੋ ਕਹਿੰਦੇ ਸੀਗੇ ਕਰਾਂਗੇ, ਇਹਨਾਂ ਕੋਲ ਤੇਰਾਂ ਬੰਦੇ ਨਹੀਂ ਹੈਗੇ। ਤਿੰਨ ਬੰਦੇ ਤਾਂ ਕਾਂਗਰਸ ਤੋਂ ਅਕਾਲੀ ਦਲ ਚੋਂ ਪੱਟ ਕੇ ਲੈ ਕੇ ਗਏ। ਜਿਹੜੀ ਤਿਤਲੀ ਇਹਨਾਂ ਨੇ ਪਿਛਲੇ ਵਰੇ ਲਿਆਂਦੀ ਸੀਗੀ ਰਿੰਕੂ, ਉਹ ਉੱਡ ਕੇ ਕਮਲ ਦੇ ਫੁੱਲ ਤੇ ਬਹਿ ਗਈ ਆ। ਫਿਰ ਇਹਨਾਂ ਨੇ ਅਕਾਲੀਆਂ ਦੀ ਤਿਤਲੀ ਲਿਆਂਦੀ, ਦੋ ਇਹਨਾਂ ਨੇ ਕਾਂਗਰਸ ਦੀਆਂ ਚੱਕੀਆਂ। ਜਿਹੜੇ ਜਿਹੜੀ ਪਾਰਟੀ ਕੋਲ ਤੇਰਾਂ ਬੰਦੇ ਨਹੀਂ ਗੇ, ਉਹ ਇਲੈਕਸ਼ਨ ਕਿੱਦਾਂ ਕਹਿ ਸਕਦੇ ਕਿ ਤੇਰਾਂ? ਮੈਨੂੰ ਪੂਰਨ ਆਸ ਆ ਕਿ ਸਾਡੀ ਪਾਰਟੀ ਅੱਛੀ ਪਰਫਾਰਮੈਂਸ ਲੋਕ ਸਭਾ 'ਚ ਕਰੇਗੀ। ਧੰਨਵਾਦ।
ਖਹਿਰਾ ਸਾਹਿਬ, ਇੱਕ ਲਾ- ਆਖਰੀ ਸਵਾਲ ਹੈਗਾ। ਤਪਾ ਪਹੁੰਚੇ ਹੋ, ਪਰ ਕਾਂਗਰਸ ਦਾ ਜਿਹੜਾ ਗੜ੍ਹ ਮੰਨਿਆ ਜਾਂਦਾ ਹੈਗਾ, ਭੂਤ ਪਰਿਵਾਰ ਇੱਥੇ ਨਹੀਂ ਹੈਗਾ, ਕਿਵੇਂ ਦੇਖਦੇ ਹੈਗੇ ਆ?
ਹਲੇ ਕਿਹੜਾ ਤਪਾ ਇੱਕ ਵਾਰੀ ਆਉਣਾ ਸੀ, ਕਈ ਵਾਰੀ ਆਉਣਾ, ਲੈ ਆਵਾਂਗੇ, ਸਾਰੇ ਨਾਲ ਚੱਲਣਗੇ ਜੀ। ਧੰਨਵਾਦ।